ਅੱਜ ਆਪਾਂ ਬਣਾਵਾਂਗੇ ਬ੍ਰੈਡਾਂ ਤੋਂ ਬਰਗਰ, ਉਹ ਵੀ ਆਪਾਂ ਤਵੇ ਤੇ ਬਣਾਵਾਂਗੇ ਤੇ ਉਹ ਆਪਾਂ ਕਿਵੇਂ ਬਣਾਵਾਂਗੇ ਉਹ ਤੁਸੀਂ ਵੀਡੀਓ ਦੇ ਵਿੱਚ ਪੂਰਾ ਦੇਖਿਓ। ਹਾਂਜੀ, ਬ੍ਰੈਡਾਂ ਤੋਂ ਆਪਾਂ ਬਰਗਰ ਕਿਵੇਂ ਤਿਆਰ ਕਰਨੇ ਹੈਗੇ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਦੱਸਦੇ ਹੈਗੇ ਆ ਵੀ ਆਪਾਂ ਲਏ ਨੇ ਬਰਗਰ ਬਣਾਉਣ ਵਾਸਤੇ ਅੱਠ ਬ੍ਰੈਡ, ਇਹ ਆਪਾਂ ਲਏ ਨੇ ਬਰਾਊਨ ਬ੍ਰੈਡ। ਤੇ ਆਪਣੇ ਕੋਲੇ ਹੈਗੀਆਂ ਟਿੱਕੀਆਂ ਬਣਾਉਣ ਵਾਸਤੇ ਉਬਲੇ ਹੋਏ ਤਿੰਨ ਆਲੂ, ਆਪਾਂ ਇਹਨਾਂ ਨੂੰ ਛਿੱਲ ਲਿਆ ਸੀਗਾ। ਛਿੱਲ ਕੇ ਉਸ ਤੋਂ ਬਾਅਦ ਆਪਾਂ ਹੁਣ ਇਹਨਾਂ ਨੂੰ ਮੈਸ਼ ਕਰਨਾ ਹੈਗਾ। ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਆਲੂਆਂ ਨੂੰ ਮੈਸ਼ ਕਰ ਲਾਂਗੇ ਤੇ ਆਪਾਂ ਪਹਿਲਾਂ ਟਿੱਕੀਆਂ ਤਿਆਰ ਕਰ ਲਾਂਗੇ। ਆਲੂਆਂ ਨੂੰ ਮੈਸ਼ ਕਰ ਲਿਆ, ਹੁਣ ਆਪਾਂ ਪਾ ਦਾਂਗੇ ਤਿੰਨ ਚਾਰ ਚਮਚ ਆਰਾਰੋਟ ਦੇ ਤੇ ਨਮਕ ਪਾ ਲਾਂਗੇ ਸਵਾਦ ਅਨੁਸਾਰ ਤੇ ਥੋੜੀ ਜਿਹੀ ਪਾ ਲਾਂਗੇ ਪੀਸੀ ਲਾਲ ਮਿਰਚ ਪਾਊਡਰ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਆਲੂਆਂ ਦੇ ਵਿੱਚ। ਆਲੂਆਂ ਦੇ ਵਿੱਚ ਆਪਾਂ ਵਧੀਆ ਜਿਹਾ ਹੁਣ ਮਸਾਲਾ ਚੰਗੀ ਤਰ੍ਹਾਂ ਮਿਲਾਤਾ ਗਾ ਤੇ ਹੁਣ ਆਪਾਂ ਬਣਾਵਾਂਗੇ ਟਿੱਕੀਆਂ। ਜਿੱਡੀ ਕੁ ਟਿੱਕੀ ਬਣਾਉਣੀ ਹੈ ਨਾ, ਉਸ ਹਿਸਾਬ ਨਾਲ ਆਪਾਂ ਆਲੂ ਲੈ ਲੈਣੇ ਆ। ਇਸ ਤਰ੍ਹਾਂ ਆਪਾਂ ਇਹਨੂੰ ਗੋਲ ਜਿਹੀ ਟਿੱਕੀ ਬਣਾ ਲਾਂਗੇ। ਇਸ ਤਰ੍ਹਾਂ ਹੱਥ ਦੇ ਨਾਲ ਥੋੜਾ ਜਿਹਾ ਦਬਾ ਦਾਂਗੇ ਤੇ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਹਾਂਜੀ, ਸਾਰੀਆਂ ਟਿੱਕੀਆਂ ਆਪਾਂ ਬਣਾ ਕੇ ਤਿਆਰ ਕਰ ਲਾਂਗੇ। ਹੁਣ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ। ਟਿੱਕੀਆਂ ਨੂੰ ਫਰਾਈ ਕਰਨ ਵਾਸਤੇ ਤਵੇ ਨੂੰ ਆਪਾਂ ਹੁਣ ਗੈਸ ਦੇ ਉੱਪਰ ਰੱਖ ਲਿਆ ਤੇ ਹੁਣ ਦੋ ਚਮਚ ਆਪਾਂ ਪਾ ਦਾਂਗੇ ਰਿਫਾਈਨਡ ਤੇਲ। ਤੇਲ ਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲਾਂਗੇ। ਇਸ ਤਰ੍ਹਾਂ ਨਾ ਤਵੇ ਦੇ ਉੱਪਰ ਆਪਾਂ ਚੰਗੀ ਤਰ੍ਹਾਂ ਤੇਲ ਨੂੰ ਫੈਲਾ ਦਿੰਨੇ ਆ। ਸਾਰੇ ਤਵੇ ਦੇ ਉੱਪਰ ਨਾ ਤੇਲ ਵਧੀਆ ਜਿਹਾ ਲੱਗ ਜੂਗਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਆ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਹੁਣ ਆਪਾਂ ਇੱਕ ਇੱਕ ਟਿੱਕੀ ਚੱਕ ਲਾਂਗੇ ਤੇ ਇਸ ਤਰ੍ਹਾਂ ਤਵੇ ਦੇ ਉੱਪਰ ਛੱਡ ਦਾਂਗੇ। ਜਿੰਨੀਆਂ ਟਿੱਕੀਆਂ ਰੱਖੀਆਂ ਗਾ ਤਵੇ ਦੇ ਉੱਪਰ ਨਾ ਤੇ ਰੱਖ ਦਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਫੈਲਾ ਦਿੰਦੇ ਆ। ਬਹੁਤ ਹੀ ਆਸਾਨ ਤਰੀਕੇ ਨਾਲ ਤੇ ਵਧੀਆ ਜਿਹੇ ਇਹ ਬ੍ਰੈਡ ਸਾਰੇ ਪਰਿਵਾਰ ਵਾਸਤੇ ਵਧੀਆ ਬਣ ਜਾਂਦੇ। ਘਰ ਵਿੱਚ ਚਾਰ ਪੰਜ ਜੀ ਹੋਣ ਨਾ ਤੇ ਵਧੀਆ ਸਸਤੇ ਵਿੱਚ ਹੀ ਬਣ ਜਾਂਦੇ ਬ੍ਰੈਡਾਂ ਤੋਂ ਇਹ ਜਿਹੜੇ ਬਰਗਰ ਆਪਾਂ ਬਣਾਉਣੇ ਹੈਗੇ ਆ। ਤਿੰਨ ਟਿੱਕੀਆਂ ਆਪਾਂ ਤਵੇ ਦੇ ਉੱਪਰ ਪਾ ਤੀਆਂ ਤੇ ਆਪਾਂ ਇਸ ਤਰ੍ਹਾਂ ਨਾ ਇਹਨੂੰ ਤਵੇ ਨੂੰ ਚੱਕ ਕੇ ਤੇ ਤਵਾ ਸਾਰਾ ਫੈਲ ਜੂਗਾ ਜਿਹੜਾ ਤੇਲ ਆਪਾਂ ਪਾਇਆ ਤੇ ਵਧੀਆ ਟਿੱਕੀਆਂ ਦੇ ਨਾਲ ਲੱਗ ਜੂਗਾ। ਵਧੀਆ ਸਸਤੇ ਵਿੱਚ ਘਰ ਵਿੱਚ ਹੀ ਵਧੀਆ ਬਣਾਏ ਜਾਂਦੇ ਆ ਬਰਗਰ। ਜਦੋਂ ਆਪਾਂ ਰੇਹੜੀ ਤੋਂ ਲੈ ਕੇ ਖਾਂਦੇ ਨਾ, ਕਈ ਵਾਰ ਤਾਂ ਕੋਈ ਪੱਚੀ ਰੁਪਈਆਂ ਦਾ ਬਰਗਰ ਲਾਉਂਦਾ, ਕੋਈ ਤੀਹ ਰੁਪਈਆਂ ਦਾ ਬਰਗਰ ਲਾਉਂਦਾ ਹਨਾ। ਇਸ ਤਰ੍ਹਾਂ ਸਸਤੇ ਵਿੱਚ ਵਧੀਆ ਬਣ ਜਾਂਦੇ ਆ, ਨਾਲੇ ਪੂਰੇ ਸਫਾਈ ਨਾਲ ਬਣ ਜਾਂਦੇ ਆ। ਥੋੜਾ ਸੇਕ ਹੋਰ ਲਵਾ ਲਈਏ, ਉਸ ਤੋਂ ਬਾਅਦ ਹੀ ਇਹਨਾਂ ਨੂੰ ਪਲਟਾਂਗੇ। ਹੁਣ ਆਪਾਂ ਟਿੱਕੀਆਂ ਦਾ ਪਾਸਾ ਪਲਟ ਦਿੰਨੇ ਆ, ਕਿਉਂਕਿ ਸੇਕ ਵਧੀਆ ਲੱਗਿਆ ਹੋਊਗਾ ਨਾ ਤੇ ਟਿੱਕੀਆਂ ਵਧੀਆ ਪਲਟ ਜਾਂਦੀਆਂ ਤੇ ਵਧੀਆ ਬਣ ਵੀ ਜਾਂਦੀਆਂ ਗਾ। ਦੇਖੋ ਦੇਖੋ ਕਿੰਨੀਆਂ ਵਧੀਆ ਟਿੱਕੀਆਂ ਬਣੀ ਜਾਂਦੀਆਂ। ਥੋੜੀਆਂ ਆਪਾਂ ਇਹ ਚੌੜਾਈ ਦੇ ਵਿੱਚ ਬਣਾਈਆਂ ਹੈਗੀਆਂ। ਹਾਂਜੀ, ਤਿੰਨੇ ਟਿੱਕੀਆਂ ਆਪਾਂ ਵਧੀਆ ਜਿਹਾ ਫਰਾਈ ਕਰ ਲਿਆ ਦੋਨੇ ਪਾਸੇ ਦੇਖੋ। ਤੇ ਹੁਣ ਆਪਾਂ ਰੱਖ ਦਿੰਨੇ ਆ ਪਲੇਟ ਦੇ ਵਿੱਚ। ਸਾਰੀਆਂ ਟਿੱਕੀਆਂ ਆਪਾਂ ਇਸੇ ਤਰ੍ਹਾਂ ਹੀ ਫਰਾਈ ਕਰ ਲਾਂਗੇ। ਬਾਕੀ ਦੀਆਂ ਟਿੱਕੀਆਂ ਵੀ ਆਪਾਂ ਤਿਆਰ ਕਰ ਲਈਆਂ।
ਹੁਣ ਆਪਾਂ ਬ੍ਰੈਡਾਂ ਦੀ ਕਟਿੰਗ ਕਰਾਂਗੇ। ਇਸ ਤਰ੍ਹਾਂ ਆਪਾਂ ਇੱਕ ਨਾ ਵੱਡਾ ਗਲਾਸ ਲੈ ਲਿਆ, ਥੋੜਾ ਜਿਹਾ ਚੌੜੇ ਮੂੰਹ ਵਾਲਾ, ਕਿਉਂਕਿ ਜਦੋਂ ਬ੍ਰੈਡ ਵੱਡੇ ਹੋਣ ਨਾ, ਗਲਾਸ ਵੀ ਵੱਡਾ ਹੋਣਾ ਚਾਹੀਦਾ। ਗਲਾਸ ਹੋਵੇ ਜਾਂ ਤਿੱਖੇ ਮੂੰਹ ਵਾਲੀ ਕੌਲੀ ਹੋਵੇ। ਇਸ ਤਰ੍ਹਾਂ ਆਪਾਂ ਬ੍ਰੈਡ ਸਾਰੇ ਕਟਿੰਗ ਕਰ ਲਾਂਗੇ। ਸਾਰੇ ਬ੍ਰੈਡਾਂ ਨੂੰ ਆਪਾਂ ਕੱਟ ਕਰ ਲਿਆ। ਬ੍ਰੈਡਾਂ ਨੂੰ ਥੋੜਾ ਜਿਹਾ ਫਰਾਈ ਕਰਨ ਵਾਸਤੇ ਆਪਾਂ ਥੋੜਾ ਜਿਹਾ ਲਾ ਲਾਂਗੇ ਰਿਫਾਈਨਡ ਤੇਲ। ਬਟਰ ਵੀ ਆਪਾਂ ਲਾ ਸਕਦੇ, ਘਿਓ ਵੀ ਆਪਾਂ ਲਾ ਸਕਦੇ। ਹੁਣ ਹਲਕਾ ਹਲਕਾ ਜਿਹਾ ਇਹਨਾਂ ਨੂੰ ਫਰਾਈ ਕਰ ਲਾਂਗੇ। ਬ੍ਰੈਡਾਂ ਨੂੰ ਆਪਾਂ ਫਰਾਈ ਕਰ ਲਿਆ ਗਾ। ਦੇਖੋ, ਹਲਕੇ ਹਲਕੇ ਬਰਾਊਨ ਜਿਹੇ ਹੋ ਗਏ। ਸਾਰੇ ਬ੍ਰੈਡ ਆਪਾਂ ਇਸੇ ਤਰ੍ਹਾਂ ਹੀ ਫਰਾਈ ਕਰ ਲਾਂਗੇ। ਸਾਰੇ ਬ੍ਰੈਡ ਆਪਾਂ ਫਰਾਈ ਕਰ ਲਏ। ਦੋ ਬ੍ਰੈਡ ਲੈ ਲਿਆ ਫਰਾਈ ਕੀਤੇ ਹੋਏ। ਇੱਕ ਬ੍ਰੈਡ ਤੇ ਆਪਾਂ ਹੁਣ ਟਮਾਟਰਾਂ ਦੀ ਸੌਸ ਲਾ ਦਾਂਗੇ। ਇੱਕ ਪਾਸੇ ਆਪਾਂ ਹਰੀ ਚਟਨੀ ਲਾ ਦਾਂਗੇ। ਇਹ ਆਪਾਂ ਧਨੀਏ ਦੀ ਚਟਨੀ ਬਣਾਈ ਹੈਗੀ ਆ। ਤੇ ਦੋ ਕੁ ਆਪਾਂ ਹਰੀਆਂ ਮਿਰਚਾਂ ਪਾਤੀਆਂ ਸੀ, ਥੋੜਾ ਜਿਹਾ ਆਪਾਂ ਅਦਰਕ ਪਾਇਆ ਸੀ। ਹੁਣ ਆਪਾਂ ਰੱਖ ਦਾਂਗੇ ਇੱਕ ਟਮਾਟਰ ਪੀਸ, ਇੱਕ ਰੱਖ ਦਾਂਗੇ ਖੀਰਾ ਪੀਸ ਤੇ ਇੱਕ ਰੱਖ ਦਾਂਗੇ ਆਪਾਂ ਪਿਆਜ਼ ਪੀਸ। ਇੱਕ ਪਾਸੇ ਫੇਰ ਰੱਖ ਦਾਂਗੇ ਖੀਰਾ ਪੀਸ। ਥੋੜੀ ਜਿਹੀ ਪਾ ਦਾਂਗੇ ਆਪਾਂ ਹੋਰ ਟਮਾਟਰਾਂ ਦੀ ਸੌਸ। ਥੋੜਾ ਜਿਹਾ ਪਾ ਦਾਂਗੇ ਆਪਾਂ ਚਾਟ ਮਸਾਲਾ। ਹੁਣ ਰੱਖ ਦਾਂਗੇ ਆਪਾਂ ਫਰਾਈ ਕੀਤੀ ਹੋਈ ਟਿੱਕੀ। ਹੁਣ ਟਿੱਕੀ ਦੇ ਉੱਪਰ ਥੋੜੀ ਜਿਹੀ ਪਾ ਦਾਂਗੇ ਟਮਾਟਰਾਂ ਦੀ ਸੌਸ। ਰੱਖ ਦਾਂਗੇ ਆਪਾਂ ਪੱਤਾ ਗੋਭੀ ਦੇ ਪੱਤੇ। ਉੱਪਰ ਰੱਖ ਦਾਂਗੇ ਆਪਾਂ ਇਸ ਤਰ੍ਹਾਂ ਦੂਜਾ ਪੀਸ ਬ੍ਰੈਡ ਵਾਲਾ। ਦੇਖੋ ਜੀ, ਬਣ ਗਿਆ ਨਾ ਆਪਣਾ ਬਰਗਰ। ਬ੍ਰੈਡ ਤੋਂ ਆਪਾਂ ਸਸਤੇ ਵਿੱਚ ਵਧੀਆ ਜਿਹਾ ਬਰਗਰ ਬਣਾ ਕੇ ਤਿਆਰ ਕਰ ਲਿਆ, ਦੇਖੋ। ਤੇ ਹੁਣ ਰੱਖ ਦਿੰਨੇ ਆਪਾਂ ਪਲੇਟ ਦੇ ਵਿੱਚ। ਸਾਰੇ ਪੀਸ ਆਪਾਂ ਐਦਾਂ ਹੀ ਤਿਆਰ ਕਰ ਲਾਂਗੇ। ਹਾਂਜੀ, ਦੇਖੋ ਸਾਰੇ ਬਰਗਰ ਆਪਾਂ ਬਣਾ ਕੇ ਤਿਆਰ ਕਰ ਲਏ ਆ। ਕਿੰਨੇ ਵਧੀਆ ਆਪਾਂ ਬ੍ਰੈਡ ਤੋਂ ਬਰਗਰ ਬਣਾ ਕੇ ਤਿਆਰ ਕੀਤੀ ਆ, ਬਹੁਤ ਹੀ ਸਸਤੇ ਵਿੱਚ। ਦੇਖੋ ਜੀ, ਤੁਸੀਂ ਵੀ ਘਰ ਵਿੱਚ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖੋ, ਬਹੁਤ ਵਧੀਆ ਤੇ ਪੂਰੀ ਸਫਾਈ ਦੇ ਨਾਲ ਆਪਾਂ ਜਿਹੜੇ ਇਹ ਬਰਗਰ ਤਿਆਰ ਕੀਤੇ ਹੈਗੇ ਆ। ਜੇਕਰ ਤੁਹਾਨੂੰ ਰੈਸਪੀ ਵਧੀਆ ਲੱਗੀ ਹੋਵੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ। ਤੇ ਮਿਲਦੇ ਹਾਂ ਕਿ ਆਪਾਂ ਨਿਊ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।